ਲੈ ਬੇਬੇ ਨੂੰ ਪੁੱਛਦੀ ਹਾਂ ਮੈਂ ਪਿੰਡ ਜਾਣ ਦਾ। ਬੇਬੇ, ਮੈਂ ਐ ਪੁੱਛਦੀ ਸੀਗੀ, ਮੈਂ ਪਿੰਡ ਜਾਣਾ ਸੀਗਾ ਆਪਦੇ, ਮੇਰੇ ਭਰਾ ਦਾ ਜਨਮ ਦਿਨ ਸੀ।
ਕਦੋਂ ਐ ਪੁੱਤ?
ਕੱਲ ਨੂੰ ਜਾਣਾ ਸੀ।
ਕੱਲ ਨੂੰ ਜਾਣਾ ਸੀ?
ਹੂੰ।
ਦੇਖ ਲਾਂਗੇ ਪੁੱਤ, ਊਂ ਤਾਂ ਮੈਂ ਵੀ ਜਾਣਾ ਸੀਗਾ।
ਕਿੱਥੇ ਜਾਣਾ ਤੁਸੀਂ?
ਮੈਂ ਆਪਣੇ ਗਵਾਂਢ 'ਚ ਹੀ ਸੀ ਪੁੱਤ, ਜਾ ਕੇ ਆਉਣਾ ਸੀਗਾ।
ਅੱਛਾ, ਕੋਈ ਪ੍ਰੋਗਰਾਮ ਹੈ?
ਹਾਂ ਪੁੱਤ।
ਅੱਛਾ, ਕੱਲ ਨੂੰ ਹੀ ਹੈ?
ਕੱਲ ਨੂੰ ਹੀ ਆ ਪੁੱਤ।
ਅੱਛਾ, ਫਿਰ ਮੈਂ ਵੀ ਜਾਣਾ ਜ਼ਰੂਰੀ ਹੈ ਬੇਬੇ।
ਚੱਲ ਬਾਈ ਕੇ ਆਪਾਂ ਵਿਚਾਰ ਕਰਾਂਗੇ ਪੁੱਤ, ਕੋਈ ਨਹੀਂ, ਦੇਖ ਲਾਂਗੇ।
ਹਮ, ਮੇਰੀ ਮੰਮੀ ਨੇ ਫੋਨ ਕੀਤਾ ਸੀ, ਕਹਿੰਦੀ ਕੱਲ ਨੂੰ ਟਾਈਮ ਨਾਲ ਹੀ ਆ ਜਿਓ।
ਨਹੀਂ, ਕੋਈ ਨਹੀਂ।
ਹਮ, ਠੀਕ ਆ, ਮੈਂ ਕੱਪੜੇ ਕੁੱਪੜੇ ਪ੍ਰੈਸ ਕਰਦੀ ਹਾਂ ਫਿਰ।
ਕਰ ਲਾ, ਕੋਈ ਨੀ।
ਬੇਬੇ ਹੈ ਬੈਠੀ ਐ?
ਮੈਂ ਕਿਵੇਂ ਬੈਠਣਾ ਸੀਗਾ?
ਕਿਉਂ?
ਹਾਂ, ਮੈਂ ਤਾਂ ਉਹੀ ਬੈਠੀ ਬਸ ਵੀ ਪਰਮਜੀਤ ਆਈ ਸੀ ਮੇਰੇ ਕੋਲੇ।
ਅੱਛਾ।
ਉਹ ਆਂਹਦੀ ਕਿ ਮੈਂ ਇਹਦਾ ਕਿ ਫੋਨ ਆਇਆਗਾ ਮਾਂ ਦਾ ਵੀ ਮੇਰੇ ਭਰਾ ਦਾ ਜਨਮ ਦਿਨ ਹੈ, ਮੈਂ ਜਾਣਾ ਹੈਗਾ।
ਅੱਛਾ। ਅੱਛਾ।
ਤੇ ਮੈਂ ਆਂਹਦੀ ਆ ਵੀ ਆਪਣਾ ਕੰਮ ਕੌਣ ਕਰੂਗਾ? ਕੰਮ ਸਾਰਾ ਪਿਆਗਾ।
ਫਿਰ ਜਾਣਾ ਹੀ ਹੈ, ਵਗ ਜਾਂਦੇ।
ਤੇ ਫਿਰ ਕੰਮ ਕੌਣ ਕਰੂ? ਮੇਰੇ ਤਾਂ ਗੋਡੇ ਦੁਖਦੇ ਨੇ, ਮੈਥੋਂ ਹੁੰਦਾ ਨਹੀਂ ਕੰਮ।
ਕੋਈ ਨਹੀਂ, ਇੱਕ ਦਿਨ ਹੈਗਾ, ਮੈਂ ਕਰ ਲੂੰਗੀ ਕੰਮ ਦਾ ਕੀ ਹੈ, ਕੰਮ ਹੀ ਨਹੀਂ ਹੋਊਗਾ ਲੈ।
ਇੱਕ ਇੱਕ ਦਿਨ ਕੋਈ ਲਾਉਂਦੀ ਨਾ ਤਾਂ ਦਸ ਦਿਨ ਨਹੀਂ ਮੁੜਨਾ।
ਨਹੀਂ, ਕਿਉਂ ਨਹੀਂ ਮੁੜਨਾਗਾ, ਇੱਕ ਦਿਨ ਦੀ ਗੱਲ ਹੈਗੀ, ਉਹਨਾਂ ਨੂੰ ਵਗ ਜਾਂਦੇ।
ਮੈਨੂੰ ਮੈਨੂੰ ਪਤਾ ਉਹਦਾ ਵੀ ਤੇ ਦਸ ਦਿਨ ਨਹੀਂ ਉਹ ਮੁੜਦੀ, ਤਾਂ ਹੁਣ ਕੰਮ ਕਰਨਾ ਬਗਾਨੇ ਘਰੇ ਕੰਮ ਸਾਰੀ ਉਮਰ ਹੀ ਕਰਨਾ, ਤੈਨੂੰ ਇਹਨਾਂ ਦਾ ਠੇਕਾ ਲਿਆ ਕੰਮ ਦਾ।
ਕੋਈ ਨਹੀਂ, ਇੱਕ ਦਿਨ ਨਾਲ ਕੋਈ ਫਰਕ ਨਹੀਂ ਪੈਂਦਾਗਾ, ਕੋਈ ਨਹੀਂ, ਉਹਨਾਂ ਨੂੰ ਵਗ ਜਾਂਦੇ।
ਉਹਨਾਂ ਨੂੰ ਕਿਉਂ ਵਗ ਜਾਂਦੇ? ਤੂੰ ਆਦਾ ਚੁੱਪ ਕਰਕੇ ਸੈਂਟਰ 'ਚ ਜਾਇਆ ਕਰ, ਮੈਂ ਤੈਨੂੰ ਦੱਸਾਂ, ਤੂੰ ਇਹਨਾਂ ਦੇ ਕੰਮਾਂ ਤੋਂ ਲੈਣਾ ਕੀ ਆ? ਜਿਵੇਂ ਤੈਨੂੰ ਮੈਂ ਕਹਿੰਦੀ ਆ, ਤੂੰ ਉਵੇਂ ਕਰਿਆ ਕਰ।
ਬਸ ਉਵੇਂ ਕਰ ਲੈਣੀ ਹੈ, ਦੱਸ ਜੇ ਨਹੀਂ ਜਾਣ ਦੇਣੀ ਤਾਂ।
ਫਿਰ ਉਹ ਉਵੇਂ ਕਰਨਾ ਤਾਂ ਮੇਰੀ ਗੱਲ ਸੁਣ ਫਿਰ। ਉਹ ਮੇਰੇ ਕੋਲ ਆਈ ਸੀ, ਮੈਂ ਉਹਨੂੰ ਐਂ ਕਹਤਾ ਸੀ ਵੀ ਤੈਨੂੰ ਅਸੀਂ ਦੱਸਾਂਗੇ ਰਾਏ ਕਰਕੇ ਦੇਖ ਹੁਣ।
ਅੱਛਾ।
ਤੇ ਐਂ ਕਰ ਤੂੰ, ਉਹ ਨਾ ਲੀੜੇ ਆਂਹਦੀ ਸੀ ਮੈਨੂੰ ਵੀ ਮੈਂ ਪ੍ਰੈਸ ਕਰਦੀ ਆ, ਜਾਂ ਤਾਂ ਉਹਦੇ ਲੀੜਾਂ ਤੇ ਮਾੜੀ ਜਿਹੀ ਪ੍ਰੈਸ ਲਾ ਦੇ।
ਅੱਛਾ।
ਤੇ ਜਾਂ ਉਹਦਾ ਕੋਈ ਲੁਕੋ ਦੇ ਕੱਪੜਾ।
ਇਹਦਾ ਮਤਲਬ ਜਾਣ ਨਹੀਂ ਦੇਣੀ?
ਆਪੇ ਬਸ ਉਹ ਰਹਿ ਜੂਗੀ ਆਪੇ ਫਿਰ, ਮੈਥੋਂ ਨਹੀਂ ਕੰਮ ਹੁੰਦਾ।
ਬਸ ਫਿਰ ਤੂੰ ਮੇਰੀ ਬੇਬੇ ਤੇ ਮੈਂ ਤੇਰੀ ਧੀ, ਹੁਣੀ ਕੰਮ ਹੋਇਆ ਹੀ ਲੈ।
ਹੁਣ ਮੈਂ ਇਹੋ ਜਿਹਾ ਕੰਮ ਕਰਾਉਂ ਮੇਰੀ ਧੀ ਤੋਂ, ਹੁਣ ਜਾ ਕੇ ਦਿਖਾਵੇ।
ਚੱਲ ਕੱਪੜੇ ਪ੍ਰੈਸ ਹੋ ਗਏ, ਕੱਪੜਿਆਂ ਦਾ ਨਿਬੜਿਆ ਕੰਮ। ਮੈਂ ਕਿਹਾ ਕਈ ਵਾਰ ਲਾਈਟ ਲੂਟ ਵਗ ਜਾਂਦੀ ਹੈ, ਫਿਰ ਔਖਾ ਹੋ ਜੂ।
ਐਂ ਕਰੂੰਗੀ, ਇਹ ਤਾਂ ਮੈਂ ਜਾਂਦੀ ਪਾ ਦੂੰਗੀ, ਆ ਉੱਥੇ ਜਾ ਕੇ ਪਾ ਲੂੰਗੀ ਪ੍ਰੋਗਰਾਮ ਵੇਲੇ। ਇਹ ਭਾਰਾ ਜਿਹਾ ਥੋੜਾ ਜਿਹਾ। ਬੇਬੇ ਨੇ ਵੀ ਕੁਛ ਦੱਸਿਆ ਹੀ ਨਹੀਂ ਮੈਨੂੰ, ਨਾ ਹਜੇ ਮਨਜੀਤ ਆਇਆ। ਚਲ ਮੈਂ ਤਾਂ ਫਿਰ ਜਾਣਾ ਹੀ ਹੈ, ਦੱਸਣ ਨਾ ਦੱਸਣ। ਪਤਾ ਨਹੀਂ ਕਿੱਥੇ ਗਏ, ਆਏ ਹੀ ਨਹੀਂ ਗੇ ਹਜੇ ਤੱਕ। ਚਲ ਦੇਖਦੀ ਆ, ਮੈਂ ਫੋਨ ਕਰਦੀ ਆ ਫਿਰ, ਜੇ ਨਾ ਆਏ ਤਾਂ। ਬੇਬੇ ਨੇ ਵੀ ਕੁਛ ਦੱਸਿਆ ਨਹੀਂ, ਮੈਂ ਕੱਲ੍ਹ ਦਾ ਪੁੱਛਿਆ। ਚੱਲ ਮੇਰਾ ਨਿਬੜ ਗਿਆ ਕੰਮ।
ਲੱਗਦਾ ਪਰਮਜੀਤ ਭਾਬੀ ਇੱਥੇ ਹੀ ਕੱਪੜੇ ਪ੍ਰੈਸ ਕਰਕੇ ਰੱਖ ਕੇ ਗਈ ਹੈਗੀ, ਆਹੀ ਲੱਗਦਾ ਹੈਗੀ। ਮੈਨੂੰ ਲੱਗਦਾ ਪ੍ਰੈਸ ਚੱਲਦੀ ਛੱਡ ਗਈ ਹੈਗੀ, ਇੰਨੀ ਗਰਮ ਪਈ ਹੈਗੀ। ਇਹ ਕਰਦੀ ਹਾਂ, ਇਹਦੇ ਤੇ ਧਰ ਜਾਨੀ ਹੈਗੀ, ਕਿਉਂਕਿ ਪ੍ਰੈਸ ਤਾਂ ਉਹ ਆਪ ਹੀ ਕਰਕੇ ਧਰ ਕੇ ਗਈ ਹੈਗੀ, ਸ਼ੱਕ ਵੀ ਨਹੀਂ ਹੋਊਗਾ। ਬਸ ਇਹੀ ਕਰਕੇ ਧਰ ਜਾਨੀ ਹੈਗੀ, ਨਾਲੇ ਸ਼ੱਕ ਨਹੀਂ ਹੋਣਾਗਾ। ਚੁੱਕ ਲੈ ਬੇਬੇ, ਤੇਰਾ ਕੰਮ ਹੋ ਗਿਆ।
ਨਾਲੇ ਚ ਛੱਡਦੀ ਚੰਗਾ। ਉਹ ਨਛੱਤਰ, ਉਹ ਗਾਹਾਂ ਵਾਲੇ ਚ ਲੈ ਜੀ ਪਾਣੀ ਆ, ਢੱਕਣ ਲਾ ਲੈ ਇੱਥੋਂ। ਆਹੋ, ਫਿਰ ਮੈਂ ਦੇਖਦਾ ਤੜਕੇ ਆ ਕੇ ਕੀ ਬਣਦਾ। ਮੈਂ ਤਾਂ ਹੁਣ ਚੱਲਿਆ ਰਿਸ਼ਤੇਦਾਰੀ 'ਚ, ਮੈਂ ਤਾਂ ਚੱਲਿਆ ਰਿਸ਼ਤੇਦਾਰੀ 'ਚ, ਤੜਕੇ ਦੇਖਦੇ ਆ। ਲਵਾ ਦੀ ਭੰਗੇ ਤੋਂ ਆਉਣਗੇ ਆਪਣੇ ਪਿੰਡ ਵਾਲੇ ਝੋਨੇ ਵਾਲੇ, ਨਾਲੇ ਕੱਦੂ ਕਰਵਾ ਦੀ। ਹੈਂ, ਕਰਾਂਗੇ ਕੱਦੂ, ਉਹ ਤਾਂ ਆਉਂਦਾ ਹੈਗਾ, ਮੈਂ ਤਾਂ ਜਾਨਾ ਫਿਰ। ਪੈਰ ਧੋਤੇ ਕੇ ਪੁੱਛਦੇ ਆ ਕੀ ਕਹਿੰਦੇ ਆ।
ਕਿੱਧਰ ਗਿਆ ਸੀ ਮੁੰਡਿਆਂ ਤੋਂ?
ਝੋਨਾ ਨਹੀਂ ਰਹਿੰਦਾ ਹੀ ਬੇਬੇ ਆਪਣੇ ਲਾਉਣ ਵਾਲਾ ਕਿੱਲਾ, ਉਹ ਤੇ ਪਾਣੀ ਛੱਡ ਕੇ ਤੈਨੂੰ ਅਹ, ਭਰ ਕੇ ਆਇਆ ਦੋ ਨੇ ਕਿਹਾ ਉਹ।
ਤੇ ਤੂੰ ਭਾਈ ਅਹ, ਵਗ ਗਿਆ ਉੱਧਰ ਤੇ ਉਹ ਹੁਣ ਟੌਰ ਚੱਕੀ ਫਿਰਦੀ ਆ ਜਾਣ ਨੂੰ, ਉਹਦੇ ਭਰਾ ਦਾ ਆਦੀ ਮੇਰੇ ਦਾ ਜਨਮ ਦਿਨ ਹੈ।
ਉਹਦਾ ਮੈਨੂੰ ਵੀ ਆਇਆ ਸੀ ਫੋਨ ਤਾਂ।
ਤੇ ਭਾਈ ਫੇਰ ਹੁਣ ਜਾਣ ਨੂੰ ਤੂੰ ਦੇਖ ਲੈ ਹੁਣ ਵੀ ਤੂੰ ਕੱਲਾ ਵਗ ਜੀ, ਮੈਂ ਤਾਂ ਤੈਨੂੰ ਆਇਆ ਦੀ ਆ।
ਕੱਲਾ ਬੇਬੇ, ਇਕੱਲੇ ਜਾਣ ਵਾਲੀ ਸਕੀਰੀ ਆ ਉਹ।
ਤੂੰ ਕੱਲਾ ਵਗ ਜੀ, ਕੇਕ ਕੱਟ ਕੇ ਆ ਜੀ। ਜੇ ਉਹ ਗਈ ਤਾਂ ਮੇਰੀ ਗੱਲ ਸੁਣ, ਦੋ ਪੰਜ ਛੇ ਹਜ਼ਾਰ ਰੁਪਇਆ ਲਾ ਕੇ ਆਊ ਨਾਲੇ ਤਾਂ, ਤੇ ਨਾਲੇ ਭਾਈ ਫਿਰ ਮੈਂ ਜਾਣਾਗਾ ਇੱਧਰ ਆਪਦੇ ਕੰਮ ਧੰਦੇ ਜਾਣਾ ਮੈਂ ਵੀ।
ਬੇ- ਬੇਬੇ ਮੈਨੂੰ ਐ ਦੱਸ, ਜਿਹੜੇ ਤੂੰ ਕਹਿੰਦੀ ਪੰਜ ਛੇ ਹਜ਼ਾਰ ਲੱਗੂ, ਪੈ- ਪੈਸੇ ਨਾ ਵਰਤਦੇ ਹੁੰਦੇ ਸਕੀਰੀ?
ਪੈਸੇ ਨਾਲ ਨਹੀਂ ਪੁੱਤ, ਨਾ ਮੈਥੋਂ ਧੰਦੇ ਹੋਣ ਤੁਹਾਡੇ ਸਾਰਾ ਕੰਮ ਹੀ ਵਿੱਚ ਜੂ।
ਤੂੰ ਸਿੱਧਾ ਹਾਂ ਕਹਿਣਾ ਨਾ ਵੀ ਮੈਥੋਂ ਕੰਮ ਨਹੀਂ ਹੁੰਦਾ।
ਕੰਮ ਬਣਦਾ ਹੀ ਨਹੀਂ ਪੁੱਤ ਮੈਥੋਂ।
ਇੱਕ ਦਿਨ ਕੋਈ ਨਾ ਸਾਰ ਲਈ, ਇੱਕ ਇੱਕ ਦੂਜੇ ਦਿਨ ਮੁੜ ਆਵਾਂਗੇ ਅਸੀਂ।
ਨਾ ਸਰਦਾ ਸੁਰਦਾ ਨਹੀਂ ਭਾਈ, ਮੈਂ ਤਾਂ ਕੰਮ ਜਾਣਾ ਆਪ।
ਕਿੱਥੇ ਜਾਣਾ ਤੂੰ ਕੰਮ?
ਮੈਂ ਵੀ ਇੱਥੇ ਜਾਣਾ ਕਿਸੇ ਦੇ।
ਇੱਥੇ ਕਿਤੇ
ਜਾਣਾ ਹੈਗਾ, ਮੈਂ ਆਪਦੇ ਕੰਮ ਜਾਣਾ।
ਬਹਾਨੇ ਮਾਰੀ ਜਾਂਦੀ ਆ ਬੇਬੇ ਤੂੰ, ਮੈਨੂੰ ਪਤਾ ਕਿਹੜਾ ਜਾਣਾ ਹੋਊਗਾ। ਬਸ
ਨਹੀਂ ਮੈਂ ਜਾਣਾ ਭਾਈ, ਮੈਥੋਂ ਨਹੀਂ ਬਣਦਾ ਹੁਣ ਤੁਹਾਡਾ ਕੰਮ, ਆਪਦਾ ਆਪੇ ਸਾਂਭੋ।
ਤੂੰ ਜਾਣ ਨਹੀਂ ਦੇਣਾ, ਗੱਲ ਕਹਿ ਆਇਆ।
ਜਾਣ ਕੇ ਤੂੰ ਕੱਲਾ ਵਗ ਜਾ।
ਕੱਲਾ ਮੈਂ ਕਿਵੇਂ ਕੱਲਾ ਵਗ ਜੂਆਂ? ਮੈਂ ਸੋਹਣਾ ਲੱਗੂ ਉੱਥੇ ਕੱਲਾ ਜਾਂਦਾ? ਹੂੰ ਮੈਨੂੰ ਐ ਦੱਸ, ਤੂੰ ਐਂ ਕਰ, ਬਾਹਲਾ ਕਲੇਸ਼ ਜਾਣਾ ਕਰ। ਤੇ ਪਰਮਜੀਤ ਕਿੱਥੇ ਆ?
ਉਹ ਇੱਥੇ ਹੀ ਫਿਰਦੀ ਆ।
ਕਿੱਥੇ ਫਿਰਦੀ ਆ?
ਇੱਥੇ ਹੋਣੀ ਆ ਰਸੋਈ 'ਚ।
ਰਸੋਈ ਤਾਂ ਮੈਂ ਦੇਖ ਕੇ ਆਇਆ ਗਾ।
ਫਿਰ ਅੰਦਰ ਹੋਣੀ ਆ।
ਤੇ ਉਹਨੂੰ ਪੁੱਛੇ ਨਹੀਂ ਉਦੋਂ ਦਾ
ਨਾ ਮੈਂ ਨਹੀਂ ਪੁੱਛਿਆ।
ਵੀ ਕਿੱਥੇ ਜਾਣਾ ਕਿੱਥੇ ਨਹੀਂ? ਪੁੱਛਿਆ ਤਾਂ ਹੋਊ ਮਾੜਾ ਮੋਟਾ ਤੂੰ।
ਮੈਂ ਤਾਂ ਫਿਰ ਕਿਹਾ ਹੀ ਨਹੀਂ, ਮੈਨੂੰ ਤਾਂ ਤੈਨੂੰ ਦੱਸਿਆ ਨਹੀਂ ਵੀ ਕੰਮਾਂ ਦੀ ਕਲਪਨਾ ਹੋਈ ਪਈ ਆ।
ਅੱਛਾ,
ਹੂੰ ਮੈਂ ਤਾਂ ਐਂ ਸਲਾਹ ਬਣਾਈ ਸੀ ਵੀ ਮਨਜੀਤ ਨੂੰ ਭੇਜ ਦੂੰ ਕੱਲੇ ਨੂੰ।
ਮੈਂ ਤਾਂ ਕੱਲਾ ਜਾਂਦਾ ਹੀ, ਪਰਮਜੀਤ ਵੀ ਨਾਲ ਜਾਊਗੀ।
ਭਾਈ ਕੁੜੀ ਤਾਂ ਜਾਂਦੀ ਆ ਸੈਂਟਰ 'ਚ, ਤੇ ਕੰਮ ਕੌਣ ਕਰੂਗਾ ਭਾਈ, ਜਾਣਾ ਨੀਗਾ।
ਕਿ ਜਾਣਾ ਕਿਉਂ ਨਹੀਂ ਬੇਬੇ?
ਨਾ ਭਾਈ ਮੈਂ ਨਹੀਂ ਜਾਣ ਦਿੰਦੀ, ਮੈਂ ਇੱਥੋਂ ਨਹੀਂ ਕੰਮ ਬਣਦਾ।
ਉਹ ਮੈਂ ਤਾਂ- ਉਹ ਦੋ ਦਿਨ, ਉਹ ਭੈਣ ਨੂੰ ਕਹਿੰਦਾ ਦੋ ਦਿਨ ਛੁੱਟੀਆਂ ਕਰ ਲੂ ਸੈਂਟਰ ਨੂੰ।
ਮੈਂ ਤੈਨੂੰ ਕੇਰਾ ਕਹਤਾ ਵੀ ਮੈਂ ਨਹੀਂ ਜਾਣ ਦਿੰਦੀ। ਉਹਨੂੰ ਛੁੱਟੀ ਮਿਲਦੀ ਨਹੀਂ, ਛੁੱਟੀ ਮਿਲਦੀ ਹੋਵੇ ਤਾਂ ਉਹਨੂੰ ਰੱਖ ਲੈ।
ਚਲ ਮੈਂ ਪਰਮੀਤ ਬਾਹਰ ਉਹ ਪੁੱਛਦਾ ਉਹਨੂੰ ਕੀ ਕਹਿੰਦੀ ਹੈ। ਪਰਮੀਤ ਕਿੱਧਰ ਗਈ ਸੀ ਤੂੰ?
ਮੈਂ ਤਾਂ ਕੱਪੜੇ ਪਾਈ ਜਾਂਦੀ ਸੀ ਮਸ਼ੀਨ 'ਚ।
ਮੈਂ ਤਾਂ ਅੰਦਰ ਸੀ, ਤੂੰ ਬਾਥਰੂਮ 'ਚ?
ਹਾਂ, ਮੈਂ ਅੰਦਰ ਹੀ ਸੀ।
ਫਿਰ ਮੈਂ ਨਿੱਘੀ ਨਹੀਂ ਮਾਰੀ, ਮੈਂ ਇੱਧਰ ਆ ਗਿਆ। ਤੇ ਉਹ ਫੋਨ ਆਇਆ ਸੀਗਾ ਗੁਰਥਰੀਆਂ ਦਾ, ਤੇ ਉਹ ਕਹਿੰਦੇ ਸੀ ਵੀ ਜਨਮ ਦਿਨ ਆ ਗਿਆ ਤੈਨੂੰ।
ਹਾਂ
ਆ ਗਿਆ ਸੀ ਫੋਨ?
ਹਾਂ ਹਾਂ ਮੈਂ ਕੱਪੜੇ ਕੁੱਪੜੇ ਪ੍ਰੈਸ ਕਰ ਰੱਖੇ ਹੈਗੇ, ਤੁਹਾਨੂੰ ਉਡੀਕਦੀ ਸੀ ਮੈਂ।
ਮੈਂ ਵੀ ਹੁਣ ਬਸ ਕੱਪੜੇ ਬਦਲਦਾ ਹੀ ਨਹਾਉਂਦਾ ਸੀਗਾ।
ਨਹਾ ਲਓ ਬਸ ਫਿਰ, ਹੋ ਜੂ ਤਿਆਰ।
ਹਾਂ, ਮੈਂ ਜਾਣਾ ਚੰਗਾ, ਤੇ ਤੂੰ ਅੰਦਰ ਚੱਲ।
ਹਮ, ਬੇਬੇ ਨੇ ਤਾਂ ਕੁਝ ਦੱਸਿਆ ਨਹੀਂ ਆ, ਪੁੱਛਿਆ ਸੀਗਾ, ਕਹਿੰਦੇ ਸੀ ਸੋਚ ਕੇ ਦੱਸ ਦਾਂਗੇ।
ਬੇਬੇ ਨੂੰ ਮੈਂ ਪੁੱਛ ਕੇ ਆਇਆ ਸੀ, ਬੇਬੇ ਕਹਿੰਦੀ ਜਾਣਾ ਨਹੀਂ ਗਾ। ਮੈਂ ਕਿਹਾ ਜਾਣਾ ਕਿਉਂ ਨਹੀਂ ਗਾ, ਅਮ, ਅਮ, ਇੱਕ ਰਿਸ਼ਤੇਦਾਰੀ ਆ, ਉੱਥੇ ਨਹੀਂ ਜਾਣਾ।
ਜਾਣਾ ਨਹੀਂ?
ਹਾਂ, ਕਹਿੰਦੀ ਮੈਥੋਂ ਮੈਥੋਂ ਕਹਿੰਦੀ ਕੰਮ ਨਹੀਂ ਹੁੰਦਾ।
ਜਾਣਾ ਹੈ, ਜਾਣਾ ਕਿਉਂ ਨਹੀਂਗਾ? ਇਹ ਕੀ ਗੱਲ ਹੋਈ?
ਪਤਾ ਨਹੀਂ ਗਾ। ਮੈਂ ਕਿਹਾ ਤੂੰ ਤਾਂ ਫਿਰ ਤੂੰ ਕਹਿੰਦੀ ਕਿ ਪੰਜ ਛੇ ਹਜ਼ਾਰ ਰੁਪਇਆ ਲਾਵਾਂ। ਮੈਂ ਕਿਹਾ ਪੈਸੇ ਪੈਸੇ ਨਾ ਵਰਤਣ ਵਾਲੀ ਹੁੰਦੀ ਇਸ ਸਕੀਰੀ। ਮੈਂ ਫਿਰ ਤਾਂ ਤੂੰ ਰੋਕ ਕੇ ਰਾਜੀ ਹੈ।
ਦੇਖ ਲਓ ਬਈ। ਹੂੰ ਬਸ ਕੰਮ ਸਾਰੇ ਨਿਬੜ ਗਏ, ਮੈਂ ਆਪਦੇ ਕੱਪੜੇ ਪ੍ਰੈਸ ਕਰਤੇ, ਬਸ ਮੈਂ ਤਿਆਰ ਹੀ ਹੋਣਾਗਾ।
ਬਾਈ ਦੀ ਗੱਲ ਕਹਿ ਕੇ ਮੈਂ ਮੁੜਿਆ। ਤੂੰ ਤਿਆਰ ਹੋ ਜਾ, ਕੋਈ ਨਾ ਬਾਅਦ ਚੱਲਦਾ। ਕੋਈ ਨਾ ਬਾਅਦ ਚੱਲਦਾ ਮੈਂ।
ਤੁਸੀਂ ਕੁੜਤਾ ਪਜਾਮਾ ਪਾਓਗੇ ਕਿ ਪੈਂਟ ਸ਼ਰਟ?
ਉਹ ਜਿਹੜਾ ਹੋਇਆ ਆਪਾਂ ਤਾਂ ਉਹੀ ਪਾ ਲਾਂਗੇ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਕੋਈ ਗੱਲ ਨਹੀਂ।
ਤੁਹਾਡੇ ਪ੍ਰੈਸ ਕੀਤੇ ਪਏ ਆ, ਮੈਂ ਆਪਦੇ ਵੀ ਕਰ ਲਏ ਦੋ ਸੂਟ, ਦੋ ਤੁਹਾਡੇ ਕਰਤੇ। ਮੈਂ ਕੱਪੜੇ ਕੱਢ ਹੀ ਲਵਾਂ, ਮੈਂ ਲਿਫਾਫੇ 'ਚ ਪਾ ਲੈਂਦੀ ਆ, ਮੈਂ ਪਾ ਲੂੰਗੀ। ਆ ਮਨਜੀਤ ਦਾ ਸੂਟ ਇੱਕ ਪਾ ਲੂੰਗੀ ਲਿਫਾਫੇ 'ਚ।
ਆਹ ਪਾ ਲੈਂਦੀ ਹਾਂ। ਹਾਏ ਆਹ ਕੀ, ਮੈਂ ਤਾਂ ਇੰਨਾ ਸੋਹਣਾ ਪ੍ਰੈਸ ਕਰਕੇ ਧਰ ਕੇ ਗਈ ਸੀ, ਇਹ ਮੱਚ ਕਿਵੇਂ ਗਿਆ ਸੂਟ ਪ੍ਰੈਸ ਨਾਲ? ਇਹ ਤਾਂ ਪ੍ਰੈਸ ਲੱਗੀ ਪਈ ਹੈ। ਹਾਂ ਕੀ ਹੋ ਗਿਆ ਮੇਰੇ ਸੂਟ ਨੂੰ? ਇਹ ਤੈਹਾਂ ਜਿਹੀਆਂ ਵੀ ਖਿਲਰੀਆਂ ਪਈਆਂ ਨੇਗੀਆਂ, ਮੈਂ ਤਾਂ ਵਧੀਆ ਰੱਖ ਕੇ ਗਈ ਸੀ। ਇਹ ਕਿਵੇਂ ਮੱਚ ਗਿਆ ਸੂਟ ਮੇਰਾ? ਮੈਂ ਤਾਂ ਇੰਨਾ ਸੋਹਣਾ ਪ੍ਰੈਸ ਕੀਤਾ ਸੀਗਾ, ਇਹ ਤਾਂ ਐਡਾ ਮੋਗਾ ਹੋਇਆ ਪਿਆ। ਹਾਏ ਹੁਣ ਕੀ ਕਰਾਂ, ਮੇਰੇ ਕੋਲ ਤਾਂ ਸੂਟ ਹੀ ਦੋ ਸੀਗੇ, ਇਹ ਮੈਂ ਕੱਲ੍ਹ ਨੂੰ ਪਾਉਣਾ ਸੀ। ਹੁਣ ਮੈਂ ਕੀ ਪਾਉਂਗੀ ਜਾਂਦੀ ਹੋਈ? ਇਹ ਤਾਂ ਸਿਆਪਾ ਖੜਾ ਹੋ ਗਿਆ ਮੈਨੂੰ। ਹਾਏ ਮੇਰਾ ਇੰਨਾ ਸੋਹਣਾ ਸੂਟ ਸੀ, ਇਹ ਕਿਵੇਂ ਮੱਚ ਗਿਆ? ਮੈਂ ਤਾਂ ਪਾਇਆ ਵੀ ਨਹੀਂ ਸੀ ਅਜੇ ਇਹ। ਹੁਣ ਕੀ ਕਰਾਂ ਮੈਂ? ਇਹ ਮੱਚਿਆ ਕਿਵੇਂ? ਮੈਨੂੰ ਤਾਂ ਨਹੀਂ ਸਮਝ ਲੱਗਦੀ। ਮੇਰੇ ਤਾਂ ਕਦੇ ਸੂਟ ਮੱਚੇ ਨਹੀਂ ਗਾ, ਆਪ ਤੋਂ ਪ੍ਰੈਸ ਕਰ ਮੈਂ ਪ੍ਰੈਸ ਧਿਆਨ ਨਾਲ ਕੀਤੀ ਹੈ, ਇਹੋ ਜਿਹੀ ਗੱਲ ਨਹੀਂ ਵੀ ਮੈਂ ਧਿਆਨ ਨਾਲ ਨਹੀਂ ਕੀਤੀ ਆਪਦਾ ਸੂਟ। ਹੁਣ ਮੈਨੂੰ ਪਤਾ ਹੀ ਲੱਗਦਾ ਜੇ ਮੱਚਿਆ ਹੁੰਦਾ। ਇਹ ਮੱਚਿਆ ਤਾਂ ਮੱਚਿਆ ਕਿਵੇਂ? ਹੁਣ ਕੀ ਕਰਾਂ ਮੈਂ? ਮੂਡ ਜੇ ਖਰਾਬ ਹੋ ਗਿਆ। ਮੈਂ ਕਿਹਾ ਚੱਲ ਜਾਂਦੀ ਹੋਈ ਪਾ ਕੇ ਲੈ ਜੂੰਗੀ ਆਹ ਸੂਟ। ਹਾਂ ਮੈਂ ਕਿਹਾ ਮੈਂ ਉੱਥੇ ਪਾ ਲੂੰ, ਜੇ ਹੁਣ ਆਹ ਪਾ ਕੇ ਜਾਂਦੀ ਹਾਂ ਤਾਂ ਫਿਰ ਉੱਥੇ ਕੀ ਪਾਉਂਗੀ ਮੈਂ ਜਾ ਕੇ?
ਆ ਗਈ ਕੁੜੀਏ?
ਆ ਗਈ।
ਤੇ ਜਿਹੜਾ ਮੈਂ ਤੈਨੂੰ ਕੰਮ ਕਿਹਾ ਸੀ ਉਹ ਕਰਿਆ ਈ?
ਕਰਿਆ ਹੀ, ਮਚਾਇਆ ਹੀ। ਵਾਹਵਾ ਹੀ ਵਾਹਵਾ ਹੀ ਮਚਾਇਆ ਹੀ ਮੈਂ ਤਾਂ।
ਵਧੀਆ ਹੋ ਗਿਆ ਚੱਲ। ਚੱਲ, ਵਧੀਆ ਹੋ ਗਿਆ, ਹੁਣ ਉਹ ਜਾ ਤਾਂ ਨਹੀਂ ਸਕੂਗੀ, ਐਵੇਂ ਟਾਇਰ ਚੱਕੀ ਫਿਰਦੀ ਸੀਗੀ।
ਤੇ ਬਾਈ ਆਇਆ ਸੀਗਾ ਤੇਰੇ ਕੋਲੇ, ਕੀ ਆਂਦਾ ਸੀ?
ਉਹਨੂੰ ਮੈਂ ਇਹਦੇ ਕੋਲੇ ਪੁੱਛਦਾ ਸੀ ਵੀ ਬੇਬੇ ਅਸੀਂ ਜਾਣਾ, ਮੈਂ ਕਹਤਾ ਭਾਈ ਕੱਲਾ ਜਾਇਆ, ਰਹਿਣ ਦੇ ਉਹਨੂੰ, ਆਪਾਂ ਤੋਂ ਨੀ ਇਹਨਾਂ ਦੇ ਧੰਦੇ ਬਣਦੇ ਐਵੇਂ, ਕੁਛ ਨੀ ਹੁੰਦਾ, ਐਵੇਂ ਟਾਇਰ ਚੱਕੀ ਫਿਰਦੀ ਸੀਗੀ।
ਮੈਂ ਮਚਾ ਤਾਂ ਆਈ ਪਰ ਮੈਨੂੰ ਵਧੀਆ ਨਹੀਂ ਲੱਗਾ, ਮੈਨੂੰ ਦੁੱਖ ਜਿਹਾ ਲੱਗਿਆ। ਐਡਾ ਮਹਿੰਗਾ ਸੂਟ ਸੀ।
ਕੋਈ ਦੁੱਖ ਨੀ, ਉਹਦਾ ਸੂਟ ਸੀ, ਆਪਣਾ ਸੂਟ ਸੀ ਉਹ।
ਤੇ ਬਾਈ ਨੂੰ ਪਤਾ ਲੱਗੂਗਾ ਤਾਂ ਕੀ ਸੋਚੂਗਾ?
ਬਾਈ ਨੂੰ ਸੁਖਣਾ ਆਉਂਦਾ ਵੀ ਇਹਨਾਂ ਨੇ ਮਚਾਇਆ, ਆਪਾਂ ਕਹਿ ਦਾਂਗੇ ਉਸੇ ਤੋਂ ਲੱਗੀ ਆ ਪਰੇਸ।
ਪਤਾ ਹੀ ਆ ਉਹਨੂੰ ਵੀ ਮੈਂ ਵਧੀਆ ਕਰਕੇ ਧਰ ਕੇ ਆਈ ਹੈਗੀ, ਐ ਕਿਵੇਂ ਹੋ ਜਾਊਗਾ?
ਆਏ ਉਹ ਇੰਨਾ ਨੀ ਉਹ ਕਰਦੀ ਖਿਆਲ।
ਲੈ ਕਿਉਂ ਨਹੀਂ ਖਿਆਲ ਕਰਦੀ ਗੀ? ਇਹਦਾ ਮਤਲਬ ਇਹ ਹੈ ਵੀ ਉਹ ਆਪਣੇ ਮੂਹਰੇ ਬੋਲਦੀ ਨਹੀਂ ਜਾਂ ਕੁਛ ਉਹ ਨਹੀਂ ਕਰਦੀ ਤਾਂ ਉਹਨੂੰ ਕੁਛ ਪਤਾ ਹੀ ਨਹੀਂਗਾ।
ਮੈਂ ਨਹੀਂ, ਉਹਨੂੰ ਇੰਨਾ ਨੀ ਪਤਾ ਲੱਗਦਾ।
ਮੈਨੂੰ ਬਾਹਲਾ ਤਰਸ ਆਉਂਦਾ, ਪਰ ਮੈਂ ਹਰਕਤਾਂ ਕਰਦੀ ਫਿਰ ਮੈਨੂੰ ਐ ਲੱਗਦਾ ਵੀ ਮੈਂ ਸੱਚੀ ਤੇਰੀ ਧੀ ਹੈਗੀ।
ਮੈਂ ਤੇਰੀ ਮਾਂ ਹੈ ਕਿ ਭਲਾਂ ਦੀ ਵੀ ਤੂੰ ਮੇਰੀ ਮਾਂ ਹੈਗੀ?
ਮਾਂ ਤਾਂ ਮੇਰੀ ਤੂੰ ਹੀ ਹੈਗੀ, ਪਰ ਮਾਵਾਂ ਇਹੋ ਜਿਹੇ ਘਟੀਆ ਕੰਮ ਨਹੀਂ ਆਪਦੀਆਂ ਧੀਆਂ ਨੂੰ ਸਿਖਾਉਂਦੀਆਂ ਵੀ ਤੂੰ ਆਪਦੇ ਭਰਾ ਭਰਜਾਈ।
ਤੂੰ ਜਿਵੇਂ ਤੈਨੂੰ ਮੈਂ ਕਹਿੰਦੀ ਨਾ, ਤੂੰ ਉਵੇਂ ਕਰਿਆ ਕਰ। ਤੂੰ ਮੇਰੇ ਨਾਲ ਐਵੇਂ ਮੈਨੂੰ ਮੱਤਾਂ ਜੀਆਂ ਨਾ ਦਿਆ ਕਰ, ਮੈਂ ਤੈਨੂੰ ਦੱਸਾਂ।
ਮੈਂ ਤਾਂ ਕੀ ਲੈਣਾ ਮੱਤਾਂ ਦੇ ਕੇ, ਤੂੰ ਮੇਰੀਆਂ ਮੱਤਾਂ ਲਵੇਂਗੀ?
ਤੂੰ ਨਾ ਐਵੇਂ ਬਿਨ ਫਾਲਤੂ ਤੋਂ ਮੇਰੀਆਂ ਮੱਤਾਂ ਲਿਆ ਕਰ ਤੇ ਐਵੇਂ ਨਾ ਉਹਨਾਂ ਦੀਆਂ ਲਿਆ ਕਰ ਸਾਈਡ ਜੀ ਸਾਰਾ ਦਿਨ, ਵੀ ਉਹਨਾਂ ਦੀ ਸਾਈਡ ਜੀ ਲੈਂਦੀ ਰਹਿੰਦੀ ਆ। ਤੂੰ ਆਪਦਾ ਕੰਮ ਕਰ ਜਿਹੜਾ ਮੈਂ ਤੈਨੂੰ ਕੰਮ ਆਦੀ ਹੁੰਨੀ ਆ ਕਰਨ ਨੂੰ। ਸਾਰਾ ਦਿਹਾੜੀ ਮੇਰੇ ਮੂਹਰੇ ਉਹਨਾਂ ਦੇ ਉਹ ਲੱਗੀ ਰਹੂਗੀ ਗੋਲੀ ਤੇ ਮੇਰੇ ਤਾਂ ਅੱਖ ਹੀ ਨਹੀਂ ਲੱਗਦੀ।
ਤੇਰੇ ਕਹਿਣੇ ਤੇ ਸਾਰਾ ਕੁਝ ਹੋ ਰਿਹਾ ਹੈਗਾ, ਉਹਦੇ ਕਹਿਣੇ ਤੇ ਤਾਂ ਮੈਂ ਵਿਚਾਰੀ ਦੇ ਕਦੇ ਚੱਲੀ ਨੀ ਗੀ। ਪਤਾ ਮੈਨੂੰ ਕਿੰਨਾ ਪਛਤਾਵਾ ਹੁੰਦਾ ਹੈਗਾ ਵੀ ਇੰਨੀ ਵਧੀਆ ਹੈਗੀ ਮੇਰੀ ਭਾਬੀ, ਲੋਕਾਂ ਦੀਆਂ ਪਤਾ ਸਿਆਣਦੀਆਂ ਵੀ ਨੀ ਗਾ, ਸਾਰਾ ਦਿਨ ਤੇਰੀ ਸੇਵਾ ਕਰਦੀ ਹੈਗੀ, ਮੈਨੂੰ ਆਈ ਨੂੰ ਚਾਹ ਪਾਣੀ ਰੋਟੀ, ਸਾਰਾ ਦਿਨ ਆਪਣੇ ਥੱਲੇ ਲੱਗੀ ਰਹਿੰਦੀ ਹੈਗੀ।
ਤੂੰ ਨਾ ਉਹਦੀ ਤਾਰੀਫ ਕਰਨੀ ਛੱਡ ਦੇ। ਤੈਨੂੰ ਜਿਵੇਂ ਮੈਂ ਕਹਿੰਦੀ ਆ ਨਾ ਉਵੇਂ ਕਰਿਆ ਕਰ, ਤੂੰ ਹੀ ਨਾ ਬਿਨ ਫਾਲਤੂ ਤਾਰੀਫ ਜੀ ਕਰਿਆ ਕਰ ਸਾਰਾ ਦਿਨ।
ਆ ਮੂੰਹ ਬੇਬੇ, ਜਿਵੇਂ ਤੂੰ ਕਵੇਂਗੀ ਨਾ ਮੈਂ ਤਾਂ ਉਵੇਂ ਹੀ ਕਰੂੰਗੀ ਤੇ ਮੈਂ ਉਵੇਂ ਹੀ ਕਰੀ ਜਾਂਦੀ ਆ, ਪਰ ਮੈਨੂੰ ਵਧੀਆ ਨਹੀਂ ਲੱਗਾ। ਮੈਂ ਤੇਰੇ ਕਹਿਣੇ ਤੇ ਤਾਂ ਮਚਾ ਕੇ ਆਈ ਆ, ਸਾਰਾ ਕੁਝ ਤੇਰੇ ਕਹਿਣੇ ਤੇ ਹੋ ਰਿਹਾ ਨਾ, ਤੇਰੇ ਕਹਿਣੇ ਤੇ ਹੀ ਹੋਊਗਾ, ਪਰ ਮੈਨੂੰ ਵਧੀਆ ਨਹੀਂ ਲੱਗ ਰਿਹਾ ਇਹ।
ਜਦੋਂ ਤੈਨੂੰ ਮਚਾ ਹੀ ਦਿੱਤਾ, ਫਿਰ ਤੂੰ ਮੇਰੇ ਕੋਲੇ ਆ ਕੇ ਕੀ ਕਹਿਣੀ ਐ?
ਪਤਾ ਨਹੀਂ ਕੀ ਸੂਟ ਸੂਟ ਦੀਆਂ ਗੱਲਾਂ ਜਿਹੀਆਂ ਕਰੀ ਜਾਂਦੀਆਂ ਨੇ, ਸਮਝ ਨਹੀਂ ਆਈ।
ਕਿਆ ਪਰਮੀਤ ਅਹ, ਤਿਆਰ ਨਹੀਂ ਹੋਈ ਅਜੇ?
ਤਿਆਰ ਤਾਂ ਬਸ ਹੁਣ ਹੁੰਦੀ ਸੀਗੀ ਤਿਆਰ ਤਾਂ।
ਹੈਂ? ਕੱਪੜੇ ਕਰਤੇ ਮੇਰੇ ਪ੍ਰੈਸ?
ਤੁਹਾਡੇ ਤਾਂ ਪ੍ਰੈਸ ਕੀਤੇ ਪਏ ਆ, ਮੈਂ ਆਪਦੇ ਵੀ ਕਰਕੇ ਆਈ ਸੀ ਕੱਪੜੇ ਪ੍ਰੈਸ।
ਅੱਛਾ।
ਤਾਂ ਪਤਾ ਨਹੀਂ ਕੀ ਗੱਲ ਹੋ ਗਈ, ਮੇਰਾ ਸੂਟ ਨਾ ਇਕੱਠਾ ਜਿਹਾ ਹੋ ਕੇ ਤੇ ਇੰਨਾ ਮੱਚਿਆ ਪਿਆ ਗਾ।
ਤੇਰਾ ਤਾਂ ਉਹੀ ਕੰਮ ਹੁੰਦਾ ਜਦੋਂ ਕਿਤੇ ਜਾਣਾ ਹੋਵੇ, ਤੇਰੇ ਇਹੀ ਕੰਮ ਆ। ਜਾਂ ਤਾਂ ਤੂੰ ਆਖੇਂਗੀ ਪ੍ਰੈਸ ਖਰਾਬ ਹੋ ਗਈ, ਜਾਂ ਮੇਰਾ ਸੂਟ ਅਹ, ਮੱਚ ਗਿਆ, ਜਾਂ ਆਖੇਂਗੀ ਮੇਰੀ ਚੁੰਨੀ ਤੇ ਮਾੜੀ ਅਹ, ਆਹ ਦਾਗ ਜੇ ਪੈ ਰਹੀ ਕਿਤੇ ਕੁਛ ਕਿਤੇ ਕੁਛ। ਤੇਰੇ ਬਹਾਨੇ ਨਹੀਂ ਚੱਲਣੇ।
ਨਹੀਂ, ਮੈਂ ਚੰਗੀ ਤਰ੍ਹਾਂ ਪ੍ਰੈਸ ਕਰਕੇ ਮੈਨੂੰ ਹੁਣ ਸਮਝ ਤਾਂ ਹੀ ਨਹੀਂ ਲੱਗ ਰਿਹਾ ਵੀ ਸੂਟ ਨੂੰ ਆਏ ਉਹ ਮੱਚਿਆ ਕਿਵੇਂ ਸੂਟ।
ਫਿਰ ਤੂੰ ਦੇਖ ਕੇ ਕਰਨਾ ਸੀ ਉਹ। ਉਧਰ ਦਾ ਟਾਈਮ ਥੋੜਾ ਰਹਿ ਗਿਆ ਹੁਣ ਤੇ ਚਾਰ ਦਿਨ।
ਪਰ ਹੁਣ ਮੇਰੇ ਕੋਲ ਸੂਟ ਵੀ ਇੱਕੋ ਹੀ ਹੈ, ਦੋ ਹੀ ਸੂਟ ਸੀ, ਇੱਕ ਤਾਂ ਐ ਸੀ ਵੀ ਜਾਂਦੀ ਪਾ ਦੂੰ, ਵੀ ਇੱਕ ਉੱਥੇ ਜਾ ਕੇ ਪਾ ਲੂੰ, ਹੁਣ ਸੂਟ ਇੱਕੋ ਹੀ ਰਹਿ ਗਿਆ।
ਫਿਰ ਮੈਂ ਜਾਣਾਗਾ ਤੇ ਕਿਹੜਾ ਮੈਂ ਸਲਾਮੀ ਦੇ ਕੇ ਤੇ ਆਪਣਾ ਕੇਕ ਕੱਟ ਕੇ ਮੁੜਿਆ ਆਉਣਾ। ਫਿਰ ਜਦੋਂ ਤੇਰੇ ਕੋਲ ਕੱਪੜੇ ਹੀ ਹੈ ਨਹੀਂਗੇ ਹੁਣ।
ਐ ਮੈਂ ਜਾਣਾ ਸੀਗਾ।
ਹੁਣ ਤੂੰ ਜਾਣਾ ਕੀ, ਮੈਂ ਜਾਣਾਗਾ, ਤੂੰ ਰਹਿ।
ਤੇ ਫਿਰ ਮੈਂ ਉਹੀ ਪਾ ਕੇ ਲੈ ਜਾਂਦੀ ਆ, ਇੱਕ ਇੱਕ ਸੂਟ ਇੱਕ ਸੂਟ ਲੈ ਜਾਊਂਗੀ ਫਿਰ।
ਉਹੀ ਕਿਵੇਂ ਲੋਟ ਆਉਣਗੇ? ਉਹ ਤੇ ਜਲੂਸ ਕੱਢਣਾ ਹੈਗਾ।
ਲੈਣਾ ਤਾਂ ਇਹ ਝੜ- ਝਿੜਕਾ ਮਾਰਦਾ ਹੁਣ ਮੈਨੂੰ, ਨਾਲੇ ਮੇਰਾ ਸੂਟ ਮੱਚ ਗਿਆ, ਇੰਨਾ ਨੁਕਸਾਨ ਹੋ ਗਿਆ। ਮੈਂ ਤਾਂ ਐ ਸੀਗਾ ਵੀ ਇੰਨਾ ਸੋਹਣਾ ਸੂਟ ਪ੍ਰੈਸ ਕਰਕੇ ਧਰ ਕੇ ਆਈ ਸੀ, ਅੱਗੇ ਨਾ ਪਿੱਛੇ ਕਦੇ ਮੈਥੋਂ ਸੂਟ ਮੱਚਿਆ। ਮੱਚਿਆ ਹੁੰਦਾ ਮੈਨੂੰ ਪਤਾ ਨਾ ਲੱਗਦਾ ਵੀ ਮੈਥੋਂ ਮੱਚਿਆ ਗਿਆ ਸੂਟ। ਇਹ ਤਾਂ ਸਮਝ ਨਹੀਂ ਆਉਂਦੀ ਵੀ ਸੂਟ ਮੱਚਿਆ ਤਾਂ ਮੱਚਿਆ ਕਿਵੇਂ। ਹੁਣ ਮੈਂ ਲੈ ਦੱਸ, ਮੈਂ ਆਪਦੇ ਪੇਕੀ ਵੀ ਨਹੀਂ ਜਾ ਸਕਦੀ ਗੀ। ਇੰਨਾ ਚਾਅ ਸੀ ਮੈਨੂੰ ਤਾਂ ਅੱਜ ਸਾਰੇ ਭੈਣ ਭਾਈ ਆਉਣਗੇ ਨਾ ਜਨਮ ਦਿਨ ਤੇ ਬਾਈ ਦੇ।
ਕੀ ਹੋ ਗਿਆ ਪਰਮਜੀਤ, ਐ ਬੈਠੀ ਐ ਤੂੰ?
ਐਂ ਬੈਠਣੀ ਸੀਗਾ ਭਾਈ, ਫਿਰ ਹੁਣ ਮਨਜੀਤ ਤੋਂ ਸੁਣਿਆ ਹੀ ਹੋਊਗਾ ਬੋਲਦਾ।
ਮੈਂ ਸੁਣ ਕੇ ਆਈ ਹਾਂ, ਕੀ ਗੱਲ ਹੋ ਗਈ?
ਮੇਰਾ ਨਾ ਸੂਟ ਮੱਚ ਗਿਆ। ਮੈਂ ਚੰਗੇ ਭਲੇ ਪ੍ਰੈਸ ਕਰਕੇ ਧਰ ਕੇ ਆਈ ਆ, ਪਤਾ ਨਹੀਂ ਕਿਵੇਂ ਮੱਚਿਆ ਮੇਰਾ ਸੂਟ। ਤੇ ਹੁਣ ਮੈਂ ਐਂ ਸੋਚੀ ਜਾਂਦੀ ਆ ਵੀ ਮੈਂ ਅੱਗੇ ਵੀ ਤਾਂ ਪ੍ਰੈਸ ਕਰਦੀ ਸੀ, ਮੈਂ ਤਾਂ ਕਦੇ ਨਹੀਂ ਸੂਟ ਮੱਚਿਆ ਸੀ, ਆ ਪਹਿਲੀ ਵਾਰ ਹੋਇਆ ਜ਼ਿੰਦਗੀ 'ਚ ਮੇਰਾ ਸੂਟ ਮੱਚ ਗਿਆ। ਹੁਣ ਮੈਨੂੰ ਐਂ ਕਹਿੰਦਾ ਸੀ ਵੀ ਤੈਨੂੰ ਤਾਂ ਪ੍ਰੈਸ ਨਹੀਂ ਕਰਨੀ ਆਉਂਦੀ ਐ ਬਾ ਤੇ, ਪਰ ਮੈਂ ਤੁਹਾਡੀਆਂ ਗੱਲਾਂ ਸੁਣ ਲਈਆਂ ਸੀਗੀਆਂ। ਤੁਸੀਂ ਕੀ ਸੂਟ ਸੂਟ ਦੀਆਂ ਗੱਲਾਂ ਕਰੀ ਜਾਂਦੀਆਂ ਸੀ?
ਉਹ ਉਹ ਤਾਂ ਬੇਬੇ ਕਿੱਥੇ ਹੈਗੀ?
ਮੈਨੂੰ ਨਹੀਂ ਪਤਾ ਬੇਬੇ ਦਾ ਕਿੱਥੇ ਹੈਗੀ।
ਉਹ ਸੂਟ ਨਾ ਤੇਰੇ ਤੋਂ ਨਹੀਂ ਮੱਚਿਆ, ਉਹ ਬੇਬੇ ਨੇ ਮੇਰੇ ਤੋਂ ਜਾਣ ਬੁੱਝ ਕੇ ਮਚਵਾਇਆ ਗਾ।
ਓਹੋ, ਤੁਸੀਂ ਮਚਾਇਆ ਮੇਰਾ ਸੂਟ?
ਬੇਬੇ ਕਹਿੰਦੀ ਤੈਨੂੰ ਜਾਣ ਨਹੀਂ ਦੇਣਾ, ਵੀ ਤੇਰੀ ਭਾਬੀ ਨੂੰ ਜਾਣ ਨਹੀਂ ਦੇਣਾ।
ਤੁਸੀਂ ਮੈਨੂੰ ਨਾ ਜਾਣ ਦਿੰਦੀ, ਮੇਰਾ ਸੂਟ ਤਾਂ ਨਾ ਮਚਾਉਂਦੀ ਆ ਤੁਸੀਂ। ਤੁਸੀਂ ਇੰਨਾ ਮਾੜਾ ਸੋਚਦੇ ਹੋ ਮਾਵਾਂ ਧੀਆਂ ਮੇਰੇ ਤੇ?
ਬੇਬੇ ਕਹਿੰਦੀ ਉਹ ਜਿੱਦ ਜੀ ਕਰੀ ਜਾਂਦੀ ਹੈਗੀ, ਬਸ ਤਾਂ ਕਰਕੇ।
ਹੁਣ ਤੂੰ ਮੈਨੂੰ ਦੱਸਦੀ ਆ ਬਿੰਦਰ, ਪਹਿਲਾਂ ਤੂੰ ਮੇਰਾ ਸੂਟ ਮਚਾਤਾ। ਤੂੰ ਮੇਰਾ ਸੂਟ ਕਿਉਂ ਮਚਾਇਆ ਬਈ?
ਤੂੰ ਨਾ ਤੂੰ ਦੱਸੀ ਨਾ ਕਿਸੇ ਨੂੰ ਵੀ ਨਾ ਦੱਸ।
ਚੱਲ ਬੇਬੇ ਤਾਂ ਹੈ ਜੈ ਜੀ ਹੈਗੀ, ਤੂੰ ਤਾਂ ਨਾ ਮਚਾਉਂਦੀ ਮੇਰਾ ਸੂਟ।
ਦੇਖੋ, ਹਰ ਮਾਂ ਨੂੰ ਚਾਹੀਦਾ ਹੈਗਾ ਵੀ ਉਹਦੀ ਧੀ ਨੂੰ ਮੈਂ ਸਿੱਧੇ ਰਸਤੇ ਪਾਵਾਂ, ਪਰ ਮੇਰੀ ਮਾਂ ਇਹੋ ਜਿਹੀ ਹੈ ਜਿਹੜੀ ਨੇ ਮੈਨੂੰ ਐਡੇ ਵੱਡੇ ਪੁੱਠੇ ਰਸਤੇ ਪਾਇਆ ਹੈਗਾ।
ਤੁਸੀਂ ਤਾਂ ਮੇਰਾ ਸੂਟ ਮਚਾ ਕੇ ਧਰਤਾ, ਮੈਂ ਆਪਦੇ ਪੇਕੇ ਜਾਣ ਕੰਨੀ ਰਹਿ ਗਈ ਆ, ਬੈਠੀ ਆ ਮੈਂ ਤਾਂ।
ਕੋਈ ਨਹੀਂ, ਤੂੰ ਹੁਣ ਵਗ ਜਾ, ਤੂੰ ਵਗ ਜਾ ਹੁਣ, ਤਿਆਰ ਹੋ ਲੈ ਤੂੰ।
ਮੇਰੇ ਭਰਾ ਦਾ ਜਨਮ ਦਿਨ ਸੀਗਾ। ਹੁਣ ਮੈਂ ਕਿੱਥੋਂ ਵਗ ਜੂ? ਮੇਰਾ ਸੂਟ ਤਾਂ ਮਚਾਤਾ।
ਕੋਈ ਨਹੀਂ, ਤੇਰੇ ਹੋਰ ਬਥੇਰੇ ਸੂਟ ਆ।
ਕੋਈ ਹੈ ਨਹੀਂ ਕਿ ਜੇ ਹੁੰਦੇ ਫਿਰ ਮੈਂ ਪਾ ਕੇ ਵਗ ਨਾ ਜਾਂਦੀ।
ਨਹੀਂ, ਕੋਈ ਨਹੀਂ, ਮੈਂ ਬੇਬੇ ਲਈ ਤੋਂ ਤੇ ਆਪਦੇ ਵਾਸਤੇ ਤੇਰੇ ਤੋਂ ਮਾਫੀ ਮੰਗਦੀ ਹੈਗੀ।
ਹੁਣ ਤਾਂ ਕੋਈ ਫਾਇਦਾ ਹੀ ਨਹੀਂ ਜਦੋਂ ਮੇਰਾ ਸੂਟ ਹੀ ਮਚਾਤਾ ਤੁਸੀਂ।
ਕੋਈ ਨਹੀਂ, ਤੇਰੇ ਹੋਰ ਸੂਟ ਬਥੇਰੇ ਆਗੇ।
ਨਹੀਂ, ਮੈਂ ਪਾਉਣਾ ਹੀ ਸੀ ਜਿਹੜਾ, ਉਹ ਮਚਾਤਾ ਤੁਸੀਂ।
ਮੈਂ ਸਾਰਾ ਕੁਝ ਬੇਬੇ ਦੇ ਕਹਿਣੇ ਤੇ ਕੀਤਾ ਹੈਗਾ।
ਮੈਨੂੰ ਨਹੀਂ ਪਤਾ ਕਿਹਦੇ ਕਹਿਣ ਤੇ ਕੀਤਾ ਗਾ, ਨਾ ਕਰਦੇ ਉਦੋਂ ਕਿਹੜਾ ਪਤਾ ਨਹੀਂ ਸੀ ਤੁਹਾਨੂੰ। ਮੇਰਾ ਸੂਟ ਮਚਾ ਕੇ ਧਰਤਾ, ਮੇਰੀ ਤਾਂ ਹੁਣ ਐ ਲੱਗੀ ਜਾਂਦੀ ਹੈ ਵੀ ਤੁਸੀਂ ਐ ਜਮੀ ਨਹੀਂ ਸੋਚਿਆਗਾ ਵੀ ਇਹਦਾ ਸੂਟ ਮਚਾਉਣੇ ਇਹਨੇ ਜਾਣਾ ਹੈਗਾ। ਲੱਗ ਕੇ ਬੇਬੇ ਦੇ ਮਗਰ ਤੂੰ ਸੂਟ ਮਚਾਤਾ, ਹੁਣ ਤੂੰ ਮੈਨੂੰ ਦੱਸਣ ਆ ਗਈ। ਨਾਲੇ ਮੈਨੂੰ ਇੰਨੀਆਂ ਇੰਨੀਆਂ ਗਾਲਾਂ ਉਹ ਦੇ ਕੇ ਗਿਆਗਾ ਮਨਜੀਤ, ਕੀ ਕੁਛ ਕਹਿ ਕੇ ਗਿਆ ਮੈਨੂੰ।
ਕੋਈ ਨਹੀਂ, ਉਹਨਾਂ ਤੋਂ ਵੀ ਮਾਫੀ ਮੰਗ ਲੂੰਗੀ ਮੈਂ।
ਮਾਫੀ ਵਾਲੀ ਕੋਈ ਗੱਲ ਨਹੀਂ ਵੀਰੇ, ਇਹ ਸੂਟ ਹੀ ਮਚਾਤਾ ਮੇਰਾ ਤੁਸੀਂ।
ਨਹੀਂ, ਤੂੰ ਵਗ ਜਾ।
ਕੀ ਗੱਲ ਹੋ ਗਈ ਭਾਈ, ਰੌਲਾ ਪਾਈ ਜਾਂਦੇ ਹੋ?
ਆਹ ਦੇਖ ਬੇਬੇ, ਮੇਰਾ ਸਾਰਾ ਸੂਟ ਮਚਾਤਾ ਤੁਸੀਂ।
ਕਿਹਨੇ ਮਚਾਇਆ? ਕਿਸੇ ਨੇ ਨਹੀਂ ਮਚਾਇਆ ਤੇਰਾ ਸੂਟ।
ਤੂੰ ਹੀ ਕਿਹਾ ਬਿੰਦਰ ਨੂੰ ਵੀ ਸੂਟ ਮਚਾ ਤੇ ਸੂਟ ਮਚਾਤਾ ਇਹਨੇ ਮੇਰਾ।
ਆਈ ਨਹੀਂ ਕਿਹਾ ਬਿੰਦਰ ਨੂੰ ਅਸੀਂ ਮਚਾ ਕੇ ਕੀ ਕਰਨਾ ਸੀ ਬਿੰਦਰ, ਆਪਾਂ ਕੀ ਕਰਨਾ ਸੀ ਮਚਾ ਕੇ?
ਤੁਸੀਂ ਇੰਨੀਆਂ ਇੰਨੀਆਂ ਚਾਲਾਂ ਖੇਡਦੀ ਹੋਗੀਆਂ ਵੀ ਪੇਕੀ ਨਾ ਵਗ ਜੇ ਕਿਤੇ।
ਅਸੀਂ ਮਚਾਇਆ ਨਹੀਂ, ਕਰਿਆ ਨਹੀਂ।
ਨੇ ਕਿਹਾ ਮੈਨੂੰ।
ਦੱਸ ਦੇ ਬਿੰਦਰੇ ਸਾਰਾ ਕੁਝ।
ਦੱਸਣਾ ਹੀ ਪਿਆ, ਜਦੋਂ ਮੇਰੀ ਮਾਂ ਇਹੋ ਜਿਹੀਆਂ ਕਾਲੀਆਂ ਕਰਤੂਤਾਂ ਕਰੂਗੀ ਫਿਰ ਮੈਨੂੰ ਭਾਬੀ ਤੋਂ ਲੁਕੋ ਰੱਖਣਾ ਪਊ।
ਮੈਂ ਤਾਂ ਤੈਨੂੰ ਸਹੀ ਗੱਲ ਦੱਸਦੀ ਆ ਪੁੱਤ, ਮੈਂ ਤਾਂ ਕੰਮ ਦੀ ਮਾਰੀ ਨੇ ਉਹ ਕਰਿਆ ਸੀ, ਮੈਂ ਇੱਥੋਂ ਨਹੀਂ ਬਣਦਾ ਕੰਮ। ਮੈਂ ਆਖਿਆ ਉਹਨੇ ਮੁੜਨਾ ਨਹੀਂ, ਦੱਸ ਦੇਣਾ, ਤੇ ਮੈਂ ਇਹਨੂੰ ਕਹਤਾ ਵੀ ਲੀੜੇ ਉਹ ਕਰਦੇ ਤੇ ਆਪੇ ਰਹਿ ਜੂ।
ਤੁਸੀਂ ਮੈਨੂੰ ਨਾ ਜਾਣ ਦਿੰਦੇ ਬੇਬੇ, ਫਿਰ ਮੇਰਾ ਸੂਟ ਤਾਂ ਨਹੀਂ ਮਚਾਉਣਾ ਸੀ। ਮਸਾਂ ਮੇਰੇ ਪੇਕਿਆਂ ਨੇ ਮੈਨੂੰ ਸੂਟ ਲੈ ਕੇ ਦਿੱਤਾ ਸੀ, ਸਿਉਣੇ ਦੀਆਂ ਤਾਰਾਂ ਸੀ ਇਹ ਤਾਂ ਮੇਰੇ ਵਾਸਤੇ।
ਪੁੱਤ, ਮੈਥੋਂ ਗਲਤੀ ਹੋ ਗਈ।
ਤੁਹਾਡੀ ਤਾਂ ਗਲਤੀ ਹੈ ਨਾ, ਇਹਨੇ ਮੇਰਾ ਸੂਟ ਮਚਾਤਾ ਇਹ।
ਕੋਈ ਨਹੀਂ, ਤੈਨੂੰ ਸੂਟ ਹੋਰ ਲਿਆ ਦੂੰਗੀ।
ਉਹ ਨਹੀਂ ਨਾ ਮੈਂ ਬਣਦਾ ਜੇ ਜਾਂ ਮੇਰੇ ਪੇਕਿਆਂ ਦਾ ਦਿੱਤਾ ਸੀਗਾ।
ਉਹੋ ਜਿਹੀ ਲਿਆ ਦੂੰਗੀ ਪੁੱਤ ਮੈਂ ਤੈਨੂੰ।
ਇਹ ਸੂਟ ਸੀ ਨਾ ਜਿਹੜਾ, ਇਹ ਚ ਬਹੁਤ ਮੇਰੀਆਂ ਰੀਝਾਂ ਸੀਗੀਆਂ, ਮੇਰੇ ਪੇਕਿਆਂ ਤੋਂ ਆਇਆ ਹੋਇਆ ਸੀਗਾ। ਤੁਸੀਂ ਮਿੰਟ ਚ ਮਚਾਤਾ ਲਾ ਕੇ ਪ੍ਰੈਸ।
ਕੋਈ ਨਹੀਂ ਮੇਰੀ ਧੀ, ਮੈਥੋਂ ਗਲਤੀ ਹੋ ਗਈ, ਤੂੰ ਮੈਨੂੰ ਮਾਫ ਕਰ।
ਗਲਤੀ ਤਾਂ ਮੈਥੋਂ ਤੂੰ ਨਾ ਮੰਨ ਬੇਬੇ, ਫਿਰ ਵੀ ਮੈਨੂੰ ਤਾਂ ਉਹ ਆਉਂਦਾ, ਪਰ ਸੂਟ ਤਾਂ ਮਚਾਉਣ ਵਾਲਾ ਮਚਾਤਾ ਨਾ ਤੁਸੀਂ।